ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਚੰਦੇਰੀ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਚੰਦੇਰੀ ਦੇ ਪ੍ਰਿੰਟ ਸੂਟ ਵੀ ਦਿਖਾਵਾਂਗੇ ਤੁਹਾਨੂੰ ਤੇ ਚੰਦੇਰੀ ਦੇ ਵਿੱਚ ਵਰਕ ਵਾਲੇ ਸੂਟ ਵੀ ਦਿਖਾਵਾਂਗੇ। ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਹੈ, ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ, ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਹੁਣ ਸਾਰਿਆਂ ਲਈ ਉਹ ਕੰਪਲਸਰੀ ਹੈ ਜੀ, ਚਾਹੇ ਸਾਡੇ ਲੋਕਲ ਕਸਟਮਰ ਹੈ, ਚਾਹੇ ਬਾਹਰ ਵਾਲੇ ਕਸਟਮਰ ਹੈ, ਕੋਈ ਵੀ ਹੈ, ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ। ਵਿਦਆਊਟ ਪੇਮੈਂਟ ਹੁਣ ਕਿਸੇ ਦਾ ਸੂਟ ਬੁੱਕ ਨਹੀਂ ਹੋਣਾ, ਕਿਉਂਕਿ ਕਾਫੀ ਲੋਕਲ ਕਸਟਮਰਸ ਨੇ ਕਾਫੀ ਜ਼ਿਆਦਾ ਐਵੇਂ ਦੀ ਹੇਰਾਫੇਰੀ ਕਰੀ ਹੈ ਜੀ। ਸੂਟ ਘਰੇ ਬੈਠੇ ਕਹਿ ਦਿੰਦੇ ਅਸੀਂ ਤਾਂ ਲੋਕਲ ਹੀ ਆ ਜੀ, ਅਸੀਂ ਆਪ ਆ ਕੇ ਚੱਕ ਲੈ ਜਾਵਾਂਗੇ। ਕਿੰਨੇ ਕਿੰਨੇ ਦਿਨ ਸੂਟ ਦੀ ਵੇਟ ਕਰੀ ਜਾਂਦੇ ਹਾਂ, ਜੇ ਮੈਸੇਜ ਕਰੀਏ ਸਾਡਾ ਟਾਈਮ ਨਹੀਂ ਲੱਗ ਰਿਹਾ, ਫਿਰ ਕਹਿ ਦਿੰਦੇ ਅਸੀਂ ਕਿਹੜੇ ਸੂਟ ਬੁੱਕ ਕਰਾਇਆ ਸੀ। ਵੀ ਜੇ ਤੁਸੀਂ ਬੁਕਿੰਗ ਲਈ ਕਿਹਾ, ਅਸੀਂ ਰੱਖਿਆ ਹੋਇਆ, ਕਹਿੰਦੇ ਅਸੀਂ ਤਾਂ ਜੇ ਪੇਮੈਂਟ ਕਰੀ ਵੀ ਹੁੰਦੀ ਹੈ ਤਾਂ ਉਹਨੂੰ ਬੁਕਿੰਗ ਮੰਨਦੇ ਆ ਜੀ। ਤਾਂ ਪਲੀਜ਼ ਹੁਣ ਮੇਰੀ ਰਿਕੁਐਸਟ ਹੈ, ਵਿਦਆਊਟ ਪੇਮੈਂਟ ਕਿਸੇ ਦਾ ਸੂਟ ਬੁੱਕ ਨਹੀਂ ਹੋਣਾ ਹੈਗਾ, ਚਾਹੇ ਤੁਸੀਂ ਲੋਕਲ ਹੋ, ਚਾਹੇ ਬਾਹਰ ਵਾਲੇ ਕਸਟਮਰ ਹੋ। ਤੇ ਬਾਹਰ ਵਾਲੇ ਤਾਂ ਚਲੋ ਆਨਲਾਈਨ ਹੀ ਪੇਮੈਂਟ ਕਰਦੇ ਆ, ਲੋਕਲ ਕਸਟਮਰ ਲਈ ਵੀ ਤੁਸੀਂ ਜਦੋਂ ਸੂਟ ਬੁੱਕ ਕਰਾਉਣਾ ਤਾਂ ਜੇ ਤੁਸੀਂ ਪੂਰੀ ਨਾ ਸਹੀ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ, ਥੋੜ੍ਹੀ ਬਹੁਤੀ ਪੇਮੈਂਟ ਤੁਹਾਨੂੰ ਘਰ ਤੋਂ ਹੀ ਪੇਮੈਂਟ ਪਾਉਣੀ ਪੈਣੀ ਹੈ ਜੀ, ਤਾਂ ਸੂਟ ਬੁੱਕ ਹੋਣਾ। ਤੇ ਜਿਹੜਾ ਸੂਟ ਤੁਸੀਂ ਬੁੱਕ ਕਰਾਓਗੇ ਉਹੀ ਸੂਟ ਮਿਲਣਾ ਤੁਹਾਨੂੰ, ਤੇ ਕੋਈ ਸੂਟ ਦੇ ਵਿੱਚ ਚੇਂਜਿਸ ਨਹੀਂ ਹੋਣਗੇ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਸੂਟ ਦਿਖਾਉਂਦੇ ਹਾਂ, ਕੋਈ ਧੱਕਾ ਨਹੀਂ ਹੈਗਾ। ਹਰੇਕ ਸੂਟ ਦੀ ਤੁਹਾਨੂੰ ਆਪਸ਼ਨ ਹੁੰਦੀ ਹੈ, ਜਿੰਨੇ ਮਰਜ਼ੀ ਸੋਚ ਕੇ ਤੁਸੀਂ ਸੂਟ ਬੁੱਕ ਕਰਵਾ ਲਿਓ, ਪਰ ਇਹ ਨਹੀਂ ਹੈਗਾ ਵੀ ਸ਼ਾਪ ਤੇ ਆ ਕੇ ਤੁਸੀਂ ਜਿਹੜੀ ਬੁਕਿੰਗ ਵਾਲਾ ਸੂਟ ਹੈ ਉਹੀ ਲੈਣਾ ਪੈਣਾ ਜੀ ਤੁਹਾਨੂੰ। ਇਹ ਨਹੀਂ ਹੈਗਾ ਵੀ ਉਹ ਛੱਡ ਕੇ ਵੀ ਚਲੋ ਬੁਕਿੰਗ ਵਾਲਾ ਰਹਿਣ ਦਿੰਦੇ, ਅਸੀਂ ਕੋਈ ਹੋਰ ਦੇਖ ਲੈਂਦੇ ਹਾਂ। ਪਲੀਜ਼ ਇਹ ਵਾਲੀ ਚੀਜ਼ ਨਹੀਂ, ਬੁਕਿੰਗ ਵਾਲਾ ਤਾਂ ਤੁਹਾਨੂੰ ਲੈਣਾ ਪੈਣਾ। ਬੁਕਿੰਗ ਵਾਲੇ ਤੋਂ ਬਾਅਦ ਤੁਸੀਂ ਜੋ ਮਰਜ਼ੀ ਹੋਰ ਕੁਝ ਪਰਚੇਜ਼ ਕਰਨਾ, ਜੀ ਸਦਕੇ ਤੁਸੀਂ ਸ਼ਾਪ ਤੋਂ ਜੋ ਮਰਜ਼ੀ ਪਰਚੇਜ਼ ਕਰ ਸਕਦੇ ਹੋ। ਸ਼ਾਪ ਦੀ ਟਾਈਮਿੰਗ ਹੈਗੀ ਹੈ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ, ਮੰਡੇ ਟੂ ਸੈਟਰਡੇ, ਤੇ ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਬਾਕੀ ਪੇਮੈਂਟ ਆਨਲਾਈਨ ਹੀ ਪਾਉਣੀ ਪੈਣੀ ਹੈ, ਤੇ ਜਿਹੜੇ ਕੋਰੀਅਰ ਚਾਰਜਿਸ ਰਹਿਣਗੇ ਉਹ ਵੀ ਅਲੱਗ ਤੋਂ ਰਹਿਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਅੱਜ ਵੀ ਥੋੜ੍ਹੀ ਜਿਹੀ ਤੁਹਾਨੂੰ ਦਿੱਕਤ ਆਉਣੀ ਹੈ ਜੀ ਵੀਡੀਓ ਦੇ ਵਿੱਚ ਤੁਹਾਨੂੰ, ਕਿਉਂਕਿ ਕੱਲ੍ਹ ਦੀ ਸਾਡੇ ਲਾਈਟ ਨਹੀਂ ਹੈਗੀ। ਕੱਲ੍ਹ ਵੀ ਬਿਨਾਂ ਲਾਈਟ ਤੋਂ ਅਸੀਂ ਵੀਡੀਓ ਬਣਾਈ ਸੀਗੀ ਤੇ ਕੱਲ੍ਹ ਦੀ ਹਨੇਰੀ ਕਰਕੇ ਲਾਈਟ ਨਹੀਂ ਆਈ, ਪੂਰੇ ਰਾਜਪੁਰੇ ਦੇ ਵਿੱਚ ਲਾਈਟ ਨਹੀਂ ਹੈਗੀ।
ਅੱਜ ਵੀ ਬਿਨਾਂ ਲਾਈਟ ਤੋਂ ਹੀ ਵੀਡੀਓ ਬਣਾ ਰਹੇ ਹਾਂ। ਥੋੜੀ ਬਹੁਤੀ ਜੋ ਵੀ ਤੁਹਾਨੂੰ ਦਿੱਕਤ ਆਉਂਦੀ ਹੈ, ਕੋਈ ਕਲਰ ਤੁਹਾਨੂੰ ਨਹੀਂ ਸਮਝ ਆ ਰਿਹਾ, ਵੈਸੇ ਤਾਂ ਕਲਰ ਤਾਂ ਅਸੀਂ ਪ੍ਰੋਪਰ ਟਰਾਈ ਕਰੀਦਾ, ਫਿਰ ਵੀ ਤੁਸੀਂ ਮੇਰੇ ਵੱਲੋਂ ਫੋਟੋ ਮੰਗਵਾ ਸਕਦੇ ਹੋ ਜੀ, ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਸੂਟ ਦੀ ਫੋਟੋ ਮੰਗਵਾਉਣੀ ਹੈ ਤਾਂ ਤੁਸੀਂ ਸੂਟ ਦੀ ਫੋਟੋ ਮੰਗਵਾ ਸਕਦੇ ਹੋ। ਵੈਸੇ ਜਿਹੜੇ ਦੀ ਕਲੀਅਰ ਨਹੀਂ ਆਉਂਦੀ, ਅਸੀਂ ਆਪਣੇ ਆਪ ਹੀ ਦੱਸ ਦਿੰਦੇ ਹੁੰਦੇ ਵੀ ਇਹ ਵਾਲੇ ਦੀ ਥੋੜੀ ਕਲੀਅਰ ਨਹੀਂ ਆ ਰਹੀ, ਫਿਰ ਤੁਸੀਂ ਫੋਟੋ ਮੰਗਵਾ ਲਓ। ਵੈਸੇ ਕਿਸੇ ਵੀ ਸੂਟ ਦੀ ਤੁਸੀਂ ਮੰਗਵਾ ਸਕਦੇ ਹੋ ਜੀ, ਕਿਉਂਕਿ ਤੁਹਾਡਾ ਹੱਕ ਬਣਦਾ, ਕਿਉਂਕਿ ਘਰੇ ਬੈਠੇ ਤੁਸੀਂ ਪੈਸੇ ਲਾਉਣੇ ਆ ਜੀ ਸੂਟ ਤਸੱਲੀ ਨਾਲ। ਪਰ ਜਿਹੜਾ ਕਲਰ ਤੁਸੀਂ ਪਸੰਦ ਕਰਿਆ, ਐਜ਼ it is ਉਹੀ ਪਹੁੰਚਣਾ ਜੀ, ਉਹਦੇ ਵਿੱਚ ਕਦੇ ਕੋਈ ਗੜਬੜ ਨਹੀਂ ਹੋਊਗੀ, ਕੋਈ ਡਿਫੈਕਟਡ ਨਹੀਂ ਹੋਊਗਾ ਸੂਟ, ਉਹਦੀ ਮੇਰੀ ਫੁੱਲ ਗਰੰਟੀ ਹੈ ਜੀ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਚੰਦੇਰੀ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ, ਮੈਚਿੰਗ ਬਾਟਮ ਦੇ ਵਿੱਚ ਰਹਿਣਗੇ ਸੂਟ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ। ਇਹ ਸੂਟ ਬਹੁਤ ਸੋਹਣੇ ਰਿਚ ਲੁੱਕ ਦੇ ਵਿੱਚ ਸੂਟ ਹੁੰਦੇ ਆ। ਚੰਦੇਰੀ ਵੀ, ਜਿਹੜੇ ਚੰਦੇਰੀ ਦੇ ਲਵਰਸ ਹੈ ਜੀ, ਜਿਹਨਾਂ ਨੂੰ ਚੰਦੇਰੀ ਕੱਪੜਾ ਪਸੰਦ ਹੈ, ਉਹਨਾਂ ਨੂੰ ਆਪੇ ਪਤਾ ਹੋਊਗਾ। ਦੇਖੋ, ਜਿਹੜੀ ਇੱਕ ਚੰਦੇਰੀ ਜੋ ਵੀਅਰ ਕਰ ਲੈਣ, ਜਿਵੇਂ ਤੁਸੀਂ ਜੌਬ ਕਰਦੇ ਹੋ ਜਾਂ ਵਧੀਆ ਸੁਸਾਇਟੀ ਦੇ ਵਿੱਚ ਉੱਠਦੇ ਬੈਠਦੇ ਹੋ, ਉਹਨਾਂ ਲਈ ਦੇਖੋ ਇਹ ਚੰਦੇਰੀ ਬੈਸਟ ਫੈਬਰਿਕ ਹੈ। ਮੇਰੇ ਕਹਿਣ ਦੇ ਅਕੋਰਡਿੰਗ ਹੈ ਵੀ ਪਾਇਆ ਬਹੁਤ ਰਿਚ ਲੁੱਕ ਲੱਗਦੀ ਹੈ ਜੀ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ, ਲਾਈਨਿੰਗ ਲੱਗ ਕੇ ਸੂਟ ਬਣਨਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਕਿਨ ਬੇਸ ਹੈ, ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ, ਤੇ ਨਾਲ ਹੈਗੀ ਆ ਮਸਟਰਡ ਕਲਰ ਦੀ ਉਹ ਬਾਟਮ ਹੈ ਜੀ ਨਾਲ ਚੰਦੇਰੀ ਦੇ ਵਿੱਚ ਹੀ। ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਦੇ ਵਿੱਚ ਰਹਿਣਗੇ ਚੰਦੇਰੀ ਦੇ ਸੂਟ। ਬਾਰਡਰ ਤੇ ਵੀ ਬੜੀ ਸੋਹਣੀ ਪ੍ਰਿੰਟਿੰਗ ਹੈ। ਇਹ ਘੇਰੇ ਤੇ ਆ ਜਾਣਾ, ਇਹੀ ਬਾਜੂ ਤੇ ਆ ਜਾਣਾ, ਬੈਕ ਸਾਈਡ ਵੀ ਸੇਮ ਪ੍ਰਿੰਟ ਹੈ ਸ਼ਰਟ ਦੇ। 2.5 ਮੀਟਰ ਦੀ ਸ਼ਰਟ ਹੈ, ਬਹੁਤ ਪਿਆਰੀ ਪ੍ਰਿੰਟਿੰਗ, ਤੇ ਨਾਲ ਹੈਗਾ ਚੰਦੇਰੀ ਦਾ ਹੀ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ ਚੰਦੇਰੀ ਦਾ ਦੁਪੱਟਾ, ਫੁੱਲ ਲੈਂਥ ਦੇ ਵਿੱਚ। ਦੇਖੋ, ਪੂਰੀ ਚੌੜਾਈ ਹੈ, ਪੂਰੀ ਲੰਬਾਈ ਹੈ ਜੀ, 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰੇ ਸੂਟ ਚੰਦੇਰੀ ਦੇ ਵਿੱਚ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ, ਚੰਦੇਰੀ ਦਾ ਪ੍ਰਿੰਟਡ ਸੂਟ ਹੈ ਜੀ, ਬਹੁਤ ਸੋਹਣਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ ਸੂਟ ਦਾ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਬਹੁਤ ਸੋਹਣੀ ਪ੍ਰਿੰਟਿੰਗ ਦਿਖਾਵਾਂਗੇ ਇਹਨਾਂ ਸੂਟਾਂ ਦੇ ਵਿੱਚ। ਤੇ ਨੈਕਸਟ ਆ ਗਿਆ ਇਹ ਇੱਕ ਦਾ ਸੇਮ ਪ੍ਰਿੰਟ ਦੇ ਵਿੱਚ ਹੋਣਾ, ਵੈਸੇ ਇਹ ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਹੀ ਰਹਿੰਦੇ ਆ ਸੂਟ। ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ, ਇਹ ਦੇਖੋ, ਪ੍ਰਿੰਟ ਕਿੰਨਾ ਸੋਹਣਾ ਇਹਦਾ ਵੀ। ਪੂਰੇ ਅਰਜ ਦੇ ਵਿੱਚ ਹੈ ਜੀ, ਖੁੱਲਾ ਡੁੱਲਾ ਸੂਟ ਬਣਨਾ, ਕੋਈ ਅਰਜ ਘੱਟ ਨਹੀਂ ਹੈਗਾ ਸੂਟ ਦਾ। ਇਹਦਾ ਪ੍ਰਿੰਟ ਦੇਖੋ, ਬਹੁਤ ਸੋਹਣਾ, ਸਰਦਾਰੀ ਲੁੱਕ ਦੇ ਵਿੱਚ ਸੂਟ ਰਹਿਣਗੇ ਸਾਰੇ। ਇਹ ਆ ਗਈ ਸ਼ਰਟ, ਸਾਈਡ ਤੇ ਨੀਚੇ ਬਾਰਡਰ ਹੁੰਦਾ ਜੀ ਇਹਦੇ, ਫਰੰਟ ਬੈਕ ਦੋਨੋਂ ਸਾਈਡ। ਤੇ ਗ੍ਰੀਨ ਕਲਰ ਦੀ ਦੇਖੋ ਕਿੰਨਾ ਸੋਹਣਾ ਡਾਰਕ ਜਿਹਾ ਗ੍ਰੀਨ ਕਲਰ ਹੈ, ਪ੍ਰੋਪਰ ਜਿਹੜਾ ਅਸਲੀ ਗ੍ਰੀਨ ਕਲਰ ਹੁੰਦਾ ਉਸ ਕਲਰ ਦੀ ਬਾਟਮ ਵੀ ਚੰਦੇਰੀ ਦੇ ਵਿੱਚ ਰਹਿਣੀ ਹੈ, ਚੰਦੇਰੀ ਦੀ ਉਹ ਸ਼ਰਟ ਰਹਿਣੀ ਹੈ ਜੀ ਨਾਲ। ਤੇ ਨਾਲ ਹੈਗਾ ਚੰਦੇਰੀ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਬਾਰਡਰ ਸ਼ਰਟ ਦੇ ਨਾਲ ਦਾ ਤੇ ਬਾਟਮ ਦੇ ਨਾਲ ਦਾ ਸੈਂਟਰ ਹੈ ਜੀ ਪਲੇਨ ਦੁਪੱਟੇ ਦਾ। ਇਹ ਲੁੱਕ ਆ ਜਾਣੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਪਿੰਕ ਗਾਜਰੀ ਕਲਰ ਹੈ, ਅੰਬੀ ਵਾਲਾ ਪ੍ਰਿੰਟ, ਸਦਾਬਹਾਰ, ਪਿਓਰ ਚੰਦੇਰੀ ਦੇ ਵਿੱਚ ਸ਼ਰਟ ਹੈ, ਬਿਲਕੁਲ ਸੌਫਟ ਦੇ ਵਿੱਚ ਹੈ ਜੀ। ਬਹੁਤ ਪਿਆਰਾ ਕਲਰ ਕੰਬੀਨੇਸ਼ਨ, ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਉਹ ਤੁਹਾਡੀ ਚੋਇਸ ਹੈ। ਇਹ ਦੇਖੋ, ਇਹ ਘੇਰੇ ਤੇ ਆ ਜਾਣਾ ਜੀ ਬਾਰਡਰ ਤੇ ਚੰਦੇਰੀ ਦੇ ਵਿੱਚ ਹੀ ਬਾਟਮ ਹੈ ਗਾਜਰੀ ਕਲਰ ਦੀ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਅੰਬੀ ਵਾਲਾ ਪ੍ਰਿੰਟ ਹੈ। ਤੇ ਚੰਦੇਰੀ ਦਾ ਹੀ ਦੁਪੱਟਾ। ਸਾਈਡ ਤੇ ਦੇਖੋ ਕਿੰਨਾ ਪਿਆਰਾ ਬਾਰਡਰ ਹੈ ਇਹ ਵਾਲੇ ਦੁਪੱਟੇ ਦੇ। ਇਹ ਲੁੱਕ ਆ ਜਾਣੀ। ਬਿਲਕੁਲ ਸੌਫਟ ਦੇ ਵਿੱਚ ਚੰਦੇਰੀ ਦਾ ਹੀ ਦੁਪੱਟਾ ਹੈ ਜੀ, ਹਰੇਕ ਸੂਟ ਦੇ ਨਾਲ ਚੰਦੇਰੀ, ਫੁੱਲ ਸੂਟ ਚੰਦੇਰੀ ਦੇ ਵਿੱਚ। ਇਹ ਲੁੱਕ ਆ ਜਾਣੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਮੂੰਗੀਆ ਗ੍ਰੀਨ ਕਲਰ ਹੈ, ਸਕਿਨ ਬੇਸ ਦੇ ਵਿੱਚ ਸੂਟ। ਇਹ ਲੁੱਕ ਆ ਜਾਣੀ। ਬੜਾ ਸੋਹਣਾ ਗੋਲਡਨ ਸਕਿਨ ਕਲਰ ਦੀ ਬੇਸ ਹੈ ਜੀ ਸ਼ਰਟ ਦਾ ਤੇ ਨਾਲ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਘੇਰੇ ਤੇ ਬੜਾ ਸੋਹਣਾ ਬਾਰਡਰ ਹੈ ਤੇ ਡਾਰਕ ਮੂੰਗੀਆ ਗ੍ਰੀਨ ਕਲਰ ਦੀ ਉਹ ਬਾਟਮ ਹੈ ਜੀ ਨਾਲ ਚੰਦੇਰੀ ਦੇ ਵਿੱਚ। ਤੇ ਨਾਲ ਚੰਦੇਰੀ ਦਾ ਹੀ ਦੁਪੱਟਾ। ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਲੁੱਕ ਦੇਖੋ ਦੁਪੱਟੇ ਦੀ, ਬਹੁਤ ਪਿਆਰਾ ਸੂਟ ਹੈ। ਅਲੱਗ ਜਿਹੀ ਉਹ ਲੁੱਕ ਦੇ ਵਿੱਚ ਮਲਟੀ ਦੁਪੱਟੇ ਦੇ ਨਾਲ ਇਹ ਲੁੱਕ ਆ ਜਾਂਦੀ।
3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਨਾਲ ਦਾ ਸੇਮ ਦੇ ਵਿੱਚ ਇੱਕ ਕਲਰ ਹੋਰ ਹੈਗਾ, ਇਹ ਸੇਮ ਪ੍ਰਿੰਟ ਦੇ ਵਿੱਚ ਬਲੂ ਕਲਰ। ਇਹ ਡਾਰਕ ਗ੍ਰੀਨ, ਮੂੰਗੀਆ ਗ੍ਰੀਨ ਕਲਰ ਹੈ ਇਸ ਸੂਟ ਦਾ। ਬੇਸ ਸ਼ਰਟ ਦਾ ਸੇਮ ਰਹਿਣਾ, ਬਸ ਫਲਾਵਰ ਦਾ ਕਲਰ ਜਿੱਥੇ ਗ੍ਰੀਨ ਕਲਰ ਹੈ ਉੱਥੇ ਬਲੂ ਕਲਰ ਆ ਗਿਆ ਜੀ ਸੇਮ ਦੇ ਵਿੱਚ ਹੀ। ਕਈ ਵਾਰੀ ਦੋ ਸੂਟ ਵੀ ਲੈਣੇ ਹੁੰਦੇ ਆ ਸੇਮ ਪ੍ਰਿੰਟ ਦੇ ਵਿੱਚ। ਇਹ ਦੇਖੋ, ਬਹੁਤ ਸੋਹਣਾ ਬਲੂ ਦੇ ਨਾਲ ਡਾਰਕ ਨੇਵੀ ਬਲੂ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ। ਇਹ ਆ ਗਈ ਆਪਣੀ ਸ਼ਰਟ ਚੰਦੇਰੀ ਦੇ ਵਿੱਚ ਤੇ ਇਸ ਦੇ ਨਾਲ ਹੈ ਤੇ ਨਾਲ ਚੰਦੇਰੀ ਦੀ ਉਹ ਦੇਖੋ ਬਾਟਮ ਹੈ ਨਾਲ ਡਾਰਕ ਨੇਵੀ ਬਲੂ ਕਲਰ ਦੀ, ਡਾਰਕ ਨੇਵੀ ਬਲੂ ਕਲਰ ਦੀ ਬਾਟਮ ਤੇ ਮਲਟੀ ਦੇ ਵਿੱਚ ਹੀ ਚੰਦੇਰੀ ਦਾ ਦੁਪੱਟਾ ਮਲਟੀ ਕਲਰ ਦੇ ਵਿੱਚ। ਇਹ ਦੇਖੋ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ। ਜਿਵੇਂ ਪਹਿਲਾਂ ਦੁਪੱਟੇ ਦਿਖਾਏ ਆ ਤੁਹਾਨੂੰ, ਸੈਂਟਰ ਪਲੇਨ ਸੀਗਾ, ਸਾਈਡ ਤੇ ਹੀ ਬਾਰਡਰ ਜਾਂ ਪੱਲੇ ਤੇ ਹੀ ਬਾਰਡਰ ਸੀਗਾ। ਇਹਦੇ ਪੂਰੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲਾਈਨਾਂ ਦੇ ਵਿੱਚ ਇਹ ਲੁੱਕ ਆ ਜਾਣੀ। ਬਹੁਤ ਸੋਹਣਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬਲੈਕ ਕਲਰ। ਵੈਸੇ ਬਲੈਕ ਮੈਂ ਸਭ ਤੋਂ ਸਟਾਰਟਿੰਗ 'ਚ ਦਿਖਾਉਣਾ ਸੀਗਾ, ਪਰ ਲਾਈਟ ਨਾ ਹੋਣ ਦੀ ਵਜ੍ਹਾ ਕਰਕੇ ਬਲੈਕ ਨਾ ਭੱਦਾ ਜਿਹਾ ਰੰਗ ਆ ਰਿਹਾ, ਥੋੜਾ ਜਿਹਾ ਵੀ ਡਲ ਕਲਰ ਆ ਰਿਹਾ ਬਲੈਕ ਦਾ, ਵੀ ਉਵੇਂ ਕਲੀਅਰ ਨਹੀਂ ਆਉਂਦਾ ਜੀ, ਕਿਉਂਕਿ ਲਾਈਟ ਨਹੀਂ ਹੈਗੀ ਅੱਜ। ਇਹ ਉੱਪਰੋਂ ਪਲੇਨ ਹੈ ਜੀ, ਬਾਰਡਰ ਦੇਖੋ ਕਿੰਨਾ ਪਿਆਰਾ ਬਲੈਕ ਦਾ। ਫਰੰਟ ਬੈਕ ਪੱਲੇ ਤੇ ਦੋਨਾਂ ਤੇ ਬਾਰਡਰ ਰਹਿਣਾ। ਚੰਦੇਰੀ ਦੀ ਉਹ ਬਲੈਕ ਕਲਰ ਦੀ ਬਾਟਮ ਹੈ। ਇਹ ਸੂਟ ਤੇ ਆਪਾਂ ਕੋਈ ਪੋਟਲੀ ਬਟਨਸ ਦੀ ਡਿਜ਼ਾਈਨਿੰਗ ਦੇ ਨਾਲ ਹੀ ਇਹ ਸੂਟ ਬਹੁਤ ਪਿਆਰਾ ਬਣਨਾ ਜਦੋਂ ਸਟਿਚ ਹੋਣਾ। ਤੇ ਨਾਲ ਹੈਗਾ ਇਸ ਦਾ ਪ੍ਰਿੰਟਡ ਦੁਪੱਟਾ। ਜਿਵੇਂ ਦਾ ਪੱਲੇ ਤੇ ਬਾਰਡਰ ਹੈ, ਉਸੇ ਦੇ ਵਿੱਚ ਐਵੇਂ ਪ੍ਰਿੰਟਡ ਦੁਪੱਟਾ, ਦੇਖੋ ਕਿੰਨਾ ਪਿਆਰਾ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੇ ਨਾਲ। ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਸੂਟ ਹੈ। ਇਹ ਵੈਸੇ ਸਟਾਰਟਿੰਗ 'ਚ ਦਿਖਾਉਣਾ ਸੀਗਾ, ਪਰ ਜਿਵੇਂ ਲਾਈਟ ਦੀ ਵਜ੍ਹਾ ਕਰਕੇ ਬੜੀ ਦਿੱਕਤ ਆ ਰਹੀ ਹੈ ਕੱਲ ਦੀ ਸਾਨੂੰ। ਇਹ ਲੁੱਕ ਆ ਜਾਣੀ ਜੀ ਬਲੈਕ ਸੂਟ ਦੀ। 3000 ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਪ੍ਰਿੰਟਡ ਸੂਟ ਦਿਖਾਏ ਆ ਮੈਂ ਚੰਦੇਰੀ ਦੇ, ਤੇ ਹੁਣ ਤੁਹਾਨੂੰ ਥੋੜੇ ਹਲਕੇ ਫੁਲਕੇ ਵਰਕ ਦੇ ਵਿੱਚ ਸੂਟ ਦਿਖਾਵਾਂਗੇ। ਇਹ ਆਲ ਓਵਰ ਸੂਟ ਹੈ ਜੀ ਚੰਦੇਰੀ ਦਾ, ਸੈਲਫ ਦੇ ਵਿੱਚ, ਹਲਕੀ ਹਲਕੀ ਸੈਲਫ ਦੇ ਵਿੱਚ ਹੈ ਜੀ। ਇਹ ਵਿੱਚ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਰੀਮ ਦੇ ਵਿੱਚ। ਆਲ ਓਵਰ ਸੂਟ ਤੇ ਵਿੱਚ ਉੱਪਰ ਹੋਇਆ ਵਰਕ। ਇਹ ਦੇਖੋ, ਨੈਕ ਤੇ ਵਰਕ ਆ ਜਾਣਾ ਮਲਟੀ ਦੇ ਵਿੱਚ, ਕਿੰਨਾ ਪਿਆਰਾ ਹਲਕਾ ਹਲਕਾ ਸੀਕੁਐਂਸ ਵਰਕ ਹੈ। ਇਹ ਦੇਖੋ ਘੇਰੇ ਤੇ ਆ ਜਾਣਾ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਇਹ ਘੇਰੇ ਤੋਂ ਥੋੜਾ ਹਟ ਕੇ ਉੱਪਰ ਆਪਾਂ ਨੀਚੇ ਪਲੇਨ ਰੱਖ ਸਕਦੇ ਹਾਂ, ਉਹਦੇ ਹਿਸਾਬ ਨਾਲ ਵਰਕ ਕੀਤਾ ਹੋਇਆ। ਇਹ ਆ ਗਿਆ ਬਾਜੂ ਤੇ ਵਰਕ ਹੈ ਜੀ। ਦੇਖੋ, ਇਹ ਬਾਜੂ ਆ ਜਾਣੀ ਆ ਤੇ ਇਸ ਦੇ ਨਾਲ ਇਹ ਬਾਟਮ ਤੇ ਵਰਕ ਹੈ ਜੀ। ਇਹ ਬਾਟਮ ਤੇ ਵਰਕ ਹੈ। ਇਹ ਫਰੰਟ ਤੇ ਆ ਗਿਆ ਸਾਰਾ ਵਰਕ। ਉਹ ਕਿੰਨਾ ਪਿਆਰਾ ਕਰੀਮ ਰੰਗ ਦਾ ਸੂਟ ਹੈ, ਬਹੁਤ ਪਿਆਰੇ ਵਰਕ ਦੇ ਵਿੱਚ।
ਇਹ ਲੁੱਕ ਆ ਜਾਣੀ ਜੀ ਸੂਟ ਦੀ। ਠੀਕ ਹੈ ਜੀ। ਤੇ ਇਸ ਦੇ ਨਾਲ ਹੈਗਾ ਪਿਓਰ ਟੈਬੀ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਦੇਖੋ ਕਿੰਨਾ ਪਿਆਰਾ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਰਹਿਣਾ। ਬੜਾ ਸੋਹਣਾ ਮਲਟੀ ਜਿਵੇਂ ਦੇ ਵਰਕ ਵਿੱਚ ਥ੍ਰੈਡ ਲੱਗੇ ਹੋਏ ਆ। ਸੇਮ ਸਾਰਾ ਦੇਖੋ, ਫਰੋਜ਼ੀ, ਯੈਲੋ ਤੇ ਮਜੈਂਟਾ ਕਲਰ, ਤਿੰਨੋਂ ਕਲਰ ਦੇ ਨਾਲ ਟਾਈ ਐਂਡ ਡਾਈ ਤੇ ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਿੰਗ ਹੈ ਦੁਪੱਟੇ ਦੀ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਸੂਟ ਦੀ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਹੁਣ ਸੂਟ ਦਿਖਾਉਂਗੀ ਮੈਂ ਤੁਹਾਨੂੰ ਵਰਕ ਵਾਲੇ ਚੰਦੇਰੀ ਦੇ। 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਕਾਟਨ ਚੰਦੇਰੀ ਦੇ ਵਿੱਚ ਹੈ। ਹੁਣ ਤੁਹਾਨੂੰ ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਸੂਟ ਦਿਖਾਉਣੇ ਆ ਮੈਂ। ਲਾਈਟ ਗ੍ਰੇ ਪਿਸਤਾ ਜੀ, ਪਿਸਤਾ ਟੋਨ ਦੇ ਵਿੱਚ ਗ੍ਰੇ ਕਲਰ ਹੈ ਜੀ, ਉਹ ਕਲਰ ਹੈ ਸੂਟ ਦਾ। ਬਿਲਕੁਲ ਪਿਓਰ ਚੰਦੇਰੀ ਹੈ ਜੀ ਇਹ, ਜਿਹੜਾ ਡਰਾਈ ਕਲੀਨ ਹੋਣਾ ਸੂਟ, ਬਿਲਕੁਲ ਪਿਓਰ ਚੰਦੇਰੀ ਦੇ ਵਿੱਚ। ਬਹੁਤ ਪਿਆਰਾ ਵਰਕ, ਇਹ ਨੈਕ ਤੇ ਵਰਕ ਕੀਤਾ ਹੋਇਆ, ਦੇਖੋ ਕਿੰਨਾ ਸੋਹਣਾ ਬਲੈਕ ਥ੍ਰੈਡ ਦੇ ਨਾਲ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਇਹ ਬੜਾ ਸੋਹਣਾ ਪ੍ਰਿੰਟ ਐਡ ਕੀਤਾ ਹੋਇਆ ਜੁਆਇੰਟਰ ਲੇਸ ਦੇ ਨਾਲ ਤੇ ਸਾਰਾ ਵਰਕ ਕੀਤਾ ਹੋਇਆ। ਦੇਖੋ ਇਹ ਸਾਰਾ ਸੈਂਟਰ ਦੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਬਹੁਤ ਪਿਆਰਾ ਇਹ ਸੂਟ ਰੈਡੀ ਹੈ। ਦੇਖੋ ਕਿੰਨਾ ਪਿਆਰਾ, ਬਿਲਕੁਲ ਪਿਓਰ ਚੰਦੇਰੀ ਹੈ। ਮੈਂ ਦੁਬਾਰਾ ਰਿਪੀਟ ਕਰ ਦੰਨੀ, ਕੋਈ ਸੈਮੀ ਚੰਦੇਰੀ ਨਹੀਂ ਹੈਗੀ ਇਹ, ਬਿਲਕੁਲ ਪਿਓਰ ਚੰਦੇਰੀ ਦਾ ਸੂਟ ਹੈ। ਤੇ ਇਸ ਦੇ ਨਾਲ ਹੈਗੀ ਹੈ ਕਾਟਨ ਦੀ ਉਹ ਬਾਟਮ ਹੈ ਜੀ ਨਾਲ। ਨੀਚੇ ਦੂਜਾ ਸੂਟ ਤਾਂ ਨਹੀਂ ਦੇਖਿਆ। ਤੇ ਨਾਲ ਚੰਦੇਰੀ ਦਾ ਦੁਪੱਟਾ ਪੂਰਾ ਹੈਵੀ ਵਰਕ ਦੇ ਨਾਲ। ਇਹ ਦੇਖੋ, ਦੁਪੱਟੇ ਤੇ ਸਾਰਾ ਵਰਕ ਹੈ ਜੀ, ਪੂਰਾ ਹੈਵੀ ਦੁਪੱਟਾ ਹੈ ਜੀ, ਬਹੁਤ ਸੋਹਣਾ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਪਿਓਰ ਚੰਦੇਰੀ ਦਾ ਸੂਟ ਬਲੈਕ ਲੇਸ ਦੇ ਨਾਲ। ਇਹ ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਬਹੁਤ ਸੋਹਣਾ ਸੂਟ ਬਣਿਆ ਇਹ ਪਿਓਰ ਚੰਦੇਰੀ ਦਾ। ਲਾਈਟ ਪਿਸਤਾ ਜੀ ਟੋਨ ਦੇ ਵਿੱਚ ਸੂਟ ਦਾ ਬੇਸ ਹੈ, ਬਲੈਕ ਦੇ ਨਾਲ ਵਰਕ ਹੈ। 5400 ਪ੍ਰਾਈਸ ਹੈ ਜੀ, 5400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਸੂਟ ਹੈ ਜੀ। ਨੈਕਸਟ ਸੂਟ ਵੀ ਤੁਹਾਨੂੰ ਦਿਖਾਵਾਂਗੇ। ਇਹ ਵੀ ਲਾਈਟ ਸਕਿਨ ਜੇ ਕਲਰ ਦੇ ਵਿੱਚ ਹੈ, ਪਿਓਰ ਚੰਦੇਰੀ ਦਾ ਸੂਟ ਹੈ ਜੀ ਇਹ ਵੀ। ਜਿਹੜਾ ਇਹ ਸੂਟ ਹੈ ਜੀ, ਇਹਦੇ ਵਿੱਚ ਨਾਲ ਤਾਂ ਚੰਦੇਰੀ ਦਾ ਵੀ ਫੈਬਰਿਕ ਯੂਜ਼ ਕੀਤਾ ਹੋਇਆ, ਨਾਲ ਲੀਲਨ, ਪਿਓਰ ਲੀਲਨ ਜਿਹੜੀ ਡਰਾਈ ਕਲੀਨ ਹੋਣੀ ਹੈ, ਬਿਲਕੁਲ ਪਿਓਰ ਲੀਲਨ, ਉਹ ਵੀ ਯੂਜ਼ ਕੀਤਾ ਹੋਇਆ। ਦੇਖੋ ਇਹ ਚੰਦੇਰੀ ਹੈ, ਇਸ ਸਾਈਡ ਵੀ ਇਹ ਸਾਰਾ ਚੰਦੇਰੀ ਵਿੱਚ ਯੂਜ਼ ਕੀਤਾ ਹੋਇਆ। ਇਹ ਲੀਲਨ ਹੈ ਜੀ ਜਿਹੜੀ ਪ੍ਰਿੰਟਡ ਹੈ ਤੇ ਵਰਕ ਕੀਤਾ ਹੋਇਆ। ਦੇਖੋ ਇਹ ਸਾਰਾ ਬਹੁਤ ਪਿਆਰਾ ਵਰਕ ਹੈ ਜਿਹੜਾ ਤੁਹਾਨੂੰ ਇਹ ਨੀਚੇ ਤੱਕ ਦਿਖ ਰਹੀ ਹੈ। ਇਹ ਸੈਂਟਰ ਪੈਨਲ, ਇਹ ਸਾਰਾ ਵਰਕ ਕੀਤਾ ਹੋਇਆ। ਇਹ ਨੈਕ ਵੀ ਸਾਰੀ ਪੂਰੀ ਹੈਵੀ ਵਰਕ ਦੇ ਨਾਲ ਹੈ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਨਾਲ ਪਲੇਨ ਬਾਟਮ ਹੈ ਤੇ ਚੰਦੇਰੀ ਦਾ ਹੀ ਦੁਪੱਟਾ ਜੀ।
ਦੁਪੱਟੇ ਦੇ ਵਰਕ ਦੇਖੋ ਕਿੰਨਾ ਪਿਆਰਾ, ਸਾਰੇ ਦੁਪੱਟੇ ਤੇ ਪਿਓਰ ਚੰਦੇਰੀ ਦੇ ਵਿੱਚ ਸੂਟ ਹੈ ਜੀ। ਡਰਾਈ ਕਲੀਨ ਹੋਣਾ ਇਹ ਸੂਟ, ਸਾਰੇ ਦੇ ਵਿੱਚ ਵਰਕ ਕੀਤਾ ਹੋਇਆ, ਸੂਟ ਦੇ ਨਾਲ ਦੀ ਪੱਟੀ ਲੱਗੀ ਹੋਈ ਹੈ ਤੇ ਫੋਰ ਸਾਈਡ ਵੀ ਦੁਪੱਟੇ ਤੇ ਇਹ ਸਾਰਾ ਵਰਕ ਹੈ। ਫੋਰ ਸਾਈਡ ਇਹ ਸਾਰਾ ਵਰਕ ਕੀਤਾ ਹੋਇਆ, ਦੁਪੱਟੇ ਤੇ ਕੋਈ ਲੇਸ ਨਹੀਂ ਹੈਗੀ, ਵਰਕ ਕੀਤਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 5600 ਪ੍ਰਾਈਸ ਹੈ ਜੀ, 5600 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਇਹ ਵੀ ਪਿਓਰ ਚੰਦੇਰੀ ਤੇ ਲੀਲਨ ਦੋਨਾਂ ਦੇ ਵਿੱਚ ਮਿਕਸ ਹੈ ਜੀ। ਵਿੱਚ ਲੀਲਨ ਵੀ ਯੂਜ਼ ਕੀਤੀ ਹੋਈ ਹੈ, ਵਿੱਚ ਚੰਦੇਰੀ ਵੀ ਹੈ। ਇਹ ਦੇਖੋ, ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਲਾਈਟ ਗ੍ਰੇ ਕਲਰ ਹੈ ਤੇ ਇਹ ਸਾਰਾ ਵਰਕ ਕੀਤਾ ਹੋਇਆ, ਸਾਰਾ ਵਰਕ ਹੈ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਡਰਾਈ ਕਲੀਨ ਹੋਣਗੇ ਜੀ। ਪਿਓਰ ਚੰਦੇਰੀ ਤੇ ਲੀਲਨ ਦਾ ਕੰਟਰਾਸਟ ਹੈ। ਲਾਈਟ ਗ੍ਰੇ ਕਲਰ ਦੀ ਪਿਓਰ ਕਾਟਨ ਦੀ ਬਾਟਮ ਹੈ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ ਸਾਰੇ ਦੁਪੱਟੇ ਤੇ। ਪਿਓਰ ਚੰਦੇਰੀ ਦਾ ਦੁਪੱਟਾ ਹੈ ਜੀ। ਦੁਪੱਟੇ ਤੇ ਵਰਕ ਦੇਖੋ ਤੇ ਕਲਰ ਦੇਖੋ ਸੂਟ ਦਾ ਕਿੰਨਾ ਪਿਆਰਾ। ਇਹ ਸਾਰਾ ਵਰਕ ਕੀਤਾ ਹੋਇਆ ਦੇਖੋ, ਫੋਰ ਸਾਈਡ ਇਹ ਪੂਰਾ ਹੈਵੀ ਵਰਕ ਹੈ ਜੀ ਦੋਨੋਂ ਸਾਈਡ ਤੇ ਵਿੱਚ ਬੂਟੀ ਹੈ ਜੀ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਇਹ ਸੂਟ ਦੀ। 5800 ਪ੍ਰਾਈਸ ਹੈ ਜੀ, 5800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਤਿੰਨ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਆ, ਬਿਲਕੁਲ ਪਿਓਰ ਦੇ ਵਿੱਚ ਹੈ ਜੀ, ਡਰਾਈ ਕਲੀਨ ਹੋਣਗੇ। ਪਿਓਰ ਚੰਦੇਰੀ ਤੇ ਲੀਲਨ ਦੇ ਵਿੱਚ ਸੂਟ ਹੈਗੇ ਆ। 5800 ਇਹ ਵਾਲੇ ਸੂਟ ਦਾ ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.